Jarnail Nangal ਅੱਜ ਕਾਲਜ ਦੇ ਵਿਦਿਆਰਥੀਆਂ ਦੀ ਪਰੇਸ਼ਾਨੀ ਨੂੰ ਲੈ ਕੇ ਵਿਦਿਆਰਥੀਆਂ ਸਮੇਤ ਜਲੰਧਰ ਵਿਖੇ ਆਏ ਕੈਪਟਨ ਅਮਰਿੰਦਰ ਸਿੰਘ ਨੂੰ ਮਿਲਣ ਜਾਣ ਲਈ ਤਿਆਰ ਸਨ, ਪਰ ਉਹ ਕੈਪਟਨ ਅਮਰਿੰਦਰ ਸਿੰਘ ਨੂੰ ਨਾ ਮਿਲ ਸਕਣ, ਇਸ ਲਈ ਉਹਨਾਂ ਨੂੰ ਅੱਜ ਤੜਕੇ ਉਹਨਾਂ ਦੇ ਘਰ ਵਿੱਚ ਹੀ ਕੈਦ ਕਰ ਲਿਆ ਗਿਆ ਹੈ। ਪੇਸ਼ ਹੈ ਇਸ ਬਾਰੇ ਇੱਕ ਰਿਪੋਰਟ।
ਅਸੀਂ ਜਿਹੜਾ ਪੋਸਟ ਮੈਟ੍ਰਿਕ ਸਕਾਲਰਸ਼ਿਪ ਸਕੀਮ ਦੇ ਅਧੀਨ ਕਵਰ ਹੁੰਦੇ ਵਿਦਿਆਰਥੀਆਂ ਨੂੰ ਜਿਹੜਾ ਕਾਲਜਾਂ ਵੱਲੋਂ ਲਗਾਤਾਰ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਕਾਲਜਾਂ ਦੇ ਵਿੱਚ ਜਲੀਲ ਕੀਤਾ ਜਾ ਰਿਹਾ, ਜਿਸ ਸੰਬੰਧੀ ਐਚ ਐਮ ਬੀ ਕਾਲਜ ਜਲੰਧਰ ਦਾ ਮਾਮਲਾ ਜਿਹੜਾ ਤੁਸੀਂ ਪਿਛਲੇ ਕਈ ਦਿਨਾਂ ਤੋਂ ਦੇਖ ਰਹੇ ਹੋ। ਔਰ ਪਰਸੋਂ ਅਸੀਂ ਡੀਸੀ ਜਲੰਧਰ ਨੂੰ ਮਿਲਣ ਵਾਸਤੇ ਗਏ ਸੀ ਔਰ ਡੀਸੀ ਦਾ ਜਿਹੜਾ ਰਵੱਈਆ ਸੀ ਉਹ ਕਾਲਜਾਂ ਦੀ ਦਲਾਲੀ ਵਾਲਾ ਸੀ। ਔਰ ਉਹਦੇ ਵਿੱਚ ਸਾਡੇ ਪਾਰਟੀ ਦੇ ਪ੍ਰਧਾਨ ਸਿਮਰਜੀਤ ਸਿੰਘ ਬੈਂਸ ਜਦੋਂ ਜਲੰਧਰ ਗਏ ਆ ਤੇ ਉਹਨਾਂ ਨੇ ਉੱਥੇ ਇਹ ਗੱਲ ਕਹੀ ਸੀ ਵੀ ਅਗਰ ਮਾਮਲਾ ਹੱਲ ਨਾ ਹੋਇਆ, ਕਿਉਂਕਿ ਬੱਚਿਆਂ ਦੇ ਐਗਜ਼ਾਮੀਨੇਸ਼ਨ ਫਾਰਮ ਜਿਹੜੇ ਆ ਉਹਨਾਂ ਨੂੰ ਦਿੱਤੇ ਨਹੀਂ ਜਾ ਰਹੇ, ਅਗਰ ਮਾਮਲਾ ਹੱਲ ਨਾ ਹੋਇਆ ਤਾਂ ਅਸੀਂ ਸੀਐਮ ਦੇ ਘਰ ਦੇ ਬਾਹਰ ਬੱਚਿਆਂ ਨੂੰ ਨਾਲ ਲੈ ਕੇ ਬੈਠਾਂਗੇ। ਔਰ ਸਾਨੂੰ ਕੱਲ੍ਹ ਫਿਰ ਜਿਹੜਾ ਸਾਡੀ ਜਾਣਕਾਰੀ ਆਇਆ, ਅਸੀਂ ਕੱਲ੍ਹ ਵੀ ਗਏ ਸੀ ਕਾਲਜ, ਲੇਕਿਨ ਫਾਰਮ ਨਹੀਂ ਮਿਲੇ। ਤੋਂ ਅੱਜ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਬੂਟਾ ਮੰਡੀ ਵਿਖੇ ਕਿਸੇ ਕਾਲਜ ਦਾ ਨੀਂਹ ਪੱਥਰ ਰੱਖਣ ਵਾਸਤੇ ਆਏ ਸੀਗੇ, ਉਹਨਾਂ ਨੇ ਆਉਣਾ ਆ। ਔਰ ਅਸੀਂ ਅੱਜ ਇਹ ਆਪਣੀ ਜਿਹੜੀ ਡਿਮਾਂਡ ਹੈ ਕਿ ਪੋਸਟ ਮੈਟ੍ਰਿਕ ਸਕਾਲਰਸ਼ਿਪ ਸਕੀਮ ਨੂੰ ਪੂਰਨ ਤੌਰ ਤੇ ਲਾਗੂ ਕੀਤਾ ਜਾਵੇ, ਐਸੀ ਬੱਚੇ ਜਿਹੜੇ ਇਸ ਸਕੀਮ ਦੇ ਕਵਰ ਹੁੰਦੇ ਆ ਉਹਨਾਂ ਨੂੰ ਹਰਾਸ ਨਾ ਕੀਤਾ ਜਾਵੇ, ਔਰ ਜਿਹੜੇ ਇਦਾਂ ਦੇ ਭ੍ਰਿਸ਼ਟ ਅਫਸਰ ਹੈਗੇ ਆ ਜਿਹੜੇ ਦਲਾਲੀ ਕਰ ਰਹੇ ਆ ਕਾਲਜਾਂ ਦੀ ਔਰ ਕਾਲਜ ਜਿਹੜੇ ਗੁੰਡਾਗਰਦੀ ਕਰ ਰਹੇ ਉਹਨਾਂ ਦੇ ਖਿਲਾਫ ਸਖਤ ਜਿਹੜੀ ਕਾਰਵਾਈ ਕੀਤੀ ਜਾਵੇ। ਅਸੀਂ ਇਹ ਆਪਣੀ ਡਿਮਾਂਡ ਰੱਖਣ ਵਾਸਤੇ ਉੱਥੇ ਜਾਣਾ ਸੀਗਾ। ਔਰ ਹੈਰਾਨਗੀ ਦੀ ਗੱਲ ਇਹ ਆ ਬਈ ਇਹ ਲੋਕਤੰਤਰਿਕ ਦੇਸ਼ ਆ, ਇੱਥੇ ਲੋਕਾਂ ਦਾ ਰਾਜ ਆ ਔਰ ਲੋਕਾਂ ਦੁਆਰਾ ਚੁਣੇ ਹੋਏ ਨੁਮਾਇੰਦੇ ਜਿਹੜੇ ਆ, ਜਿਹੜਾ ਅੱਜ ਅੱਜ ਉਹ ਮੁੱਖ ਮੰਤਰੀ ਜਿਹੜਾ ਉਹ ਕਾਂਗਰਸ ਦਾ ਮੁੱਖ ਮੰਤਰੀ ਨਹੀਂ ਹੈਗਾ, ਉਹ ਮੁੱਖ ਮੰਤਰੀ ਪੰਜਾਬ ਸੂਬੇ ਦਾ ਮੁੱਖ ਮੰਤਰੀ ਆ ਔਰ ਅਸੀਂ ਪੰਜਾਬ ਦੇ ਵਸਨੀਕ ਆ। ਅਸੀਂ ਆਪਣੀ ਮੰਗ ਵੀ ਜਿਹੜੀ ਆ ਉਹਦੇ ਮੂਹਰੇ ਨਹੀਂ ਰੱਖ ਸਕਦੇ। ਬੜੀ ਹੈਰਾਨਗੀ ਦੀ ਗੱਲ ਹੈ। ਅਸੀਂ ਅੱਜ ਉੱਥੇ ਜਾਣਾ ਸੀਗਾ ਔਰ ਰਾਤ ਜਿਹੜਾ ਹੈਗਾ ਪ੍ਰਸ਼ਾਸਨ ਨੇ ਰਾਤ ਤੋਂ ਹੀ ਤਿਆਰੀਆਂ ਤੁਰੀਆਂ ਇੱਦਾਂ ਦੀਆਂ ਵਿੱਢੀਆਂ ਸੀ ਵੀ ਇਹਨਾਂ ਨੂੰ ਉੱਥੇ ਪਹੁੰਚਣ ਨਹੀਂ ਦੇਣਾ। ਤੋਂ ਸਵੇਰੇ ਹੀ ਜਿਹੜਾ ਤੁਸੀਂ ਦੇਖ ਰਹੇ ਹੋ ਬਾਹਰ ਵੀ, ਘਰ ਦੇ ਬਾਹਰ ਵੀ ਫੋਰਸ ਲੱਗੀ ਹੋਈ ਆ, ਘਰ ਦੇ ਅੰਦਰ ਵੀ ਬੈਠੇ ਆ। ਤੇ ਸਵੇਰ ਦਾ ਮੈਨੂੰ ਜਿਹੜਾ ਘਰ ਦੇ ਵਿੱਚ ਇਹਨਾਂ ਨੇ ਨਜ਼ਰਬੰਦ ਕੀਤਾ ਆ ਵੀ ਸਿਰਫ ਕੈਪਟਨ ਅਮਰਿੰਦਰ ਨੂੰ ਆਪਣੀ ਡਿਮਾਂਡ ਨਾ ਦੱਸ ਸਕਣਗੇ, ਸਾਡੀ ਮੰਗ ਕੀ ਆ, ਸਾਡੀ ਤਕਲੀਫ ਕੀ ਆ। ਆ ਆ ਅੱਜ ਦਾ ਮਾਮਲਾ ਸੀਗਾ।
ਮਤਲਬ ਇਹ ਜਨਤਾ ਨਾਲ ਵੀ ਧੱਕਾ ਹੀ ਹੋ ਰਿਹਾ ਵੀ ਉਹ ਆਪਣੇ ਮੰਗ ਬੋਲ ਨਹੀਂ ਸਕਦੇ ਉਹ।
ਆ ਤੁਹਾਡੇ ਸਾਹਮਣੇ ਹੀ ਆ ਸਟੂਡੈਂਟਸ ਬੈਠੇ ਹੈਗੇ ਆ, ਉਹ ਬੱਚੀਆਂ ਬੈਠੀਆਂ ਪਿੱਛੇ ਕਾਲਜ ਦੀਆਂ ਵਿਦਿਆਰਥਣਾਂ ਆ, ਤੋ ਉਹ ਉਹ ਬੱਚੀਆਂ ਇਸੇ ਕਰਕੇ ਬੈਠੀਆਂ, ਉਹਨਾਂ ਨੂੰ ਐਗਜ਼ਾਮੀਨੇਸ਼ਨ ਫਾਰਮ ਨਹੀਂ ਮਿਲੇ। ਅਸੀਂ ਅੱਜ ਸਿਰਫ ਆਪਣੀ ਮੰਗ ਲੈ ਕੇ ਜਾਣਾ ਸੀ, ਅਸੀਂ ਸਿਰਫ ਇਹ ਕਹਿਣਾ ਸੀ ਪੋਸਟ ਮੈਟ੍ਰਿਕ ਸਕਾਲਰਸ਼ਿਪ ਸਕੀਮ ਨੂੰ ਪੂਰਨ ਤੌਰ ਤੇ ਲਾਗੂ। ਉਹ ਸੂਬੇ ਦਾ ਮੁੱਖ ਮੰਤਰੀ ਹੈ, ਤੋ ਇਹ ਹੈਰਾਨਗੀ ਦੀ ਗੱਲ ਹੈ ਵੀ ਜਿਹੜਾ ਇੱਕ ਮੁੱਖ ਮੰਤਰੀ ਦੇ ਮੂਹਰੇ ਸੂਬੇ ਦੀ ਜਨਤਾ ਜਿਹੜੀ ਆ ਉਹ ਆਪਣੀ ਮੰਗ ਵੀ ਨਹੀਂ ਰੱਖ ਸਕਦੀ। ਕੋਈ ਗੱਲ ਨਹੀਂ, ਇੱਥੇ ਕਿਹੜਾ ਮੁੱਖ ਮੰਤਰੀ ਨੇ ਘਰੋਂ ਬਾਹਰ ਨਿਕਲਣਾ ਬੰਦ ਕਰ ਦੇਣਾ ਆ। ਅੱਜ ਬੂਟਾ ਮੰਡੀ ਨਹੀਂ ਮਿਲਿਆ, ਜਿੱਦਣ ਮਿਲਿਆ ਉਦਣ ਦੇਖਾਂਗੇ, ਕੋਈ ਇੱਦਾਂ ਦੀ ਗੱਲ ਨਹੀਂ।
ਰੱਖਣਗੇ ਜਾਂ ਉਸ ਤੋਂ ਬਾਅਦ ਬਾਹਰ ਨਹੀਂ ਨਿਕਲਣ ਦੇਣਗੇ?
ਦੇਖੋ ਜੀ, ਡੀਐਸਪੀ ਸਾਹਿਬ ਮਨਪ੍ਰੀਤ ਢਿੱਲੋਂ ਜੀ ਔਰ ਐਸਐਚਓ ਸਤਨਾਮਪੁਰਾ, ਇਹ ਦੋਨੋਂ ਅਧਿਕਾਰੀ ਇੱਥੇ ਬੈਠੇ ਆ, ਨਾਲ ਇਹਨਾਂ ਦੇ ਮੁਲਾਜ਼ਮ ਹੈਗੇ, ਬਾਹਰ ਵੀ ਲੱਗੇ ਹੋਏ ਆ। ਮੈਨੂੰ ਤਾਂ ਹਜੇ ਇਹ ਆ ਵੀ ਤੁਸੀਂ ਘਰੋਂ ਬਾਹਰ ਨਹੀਂ ਜਾਣਾ ਜੀ। ਹੁਣ ਮੈਨੂੰ ਨਹੀਂ ਪਤਾ ਵੀ ਇਹਨਾਂ ਨੇ ਮੈਨੂੰ ਕਿੰਨਾ ਦੇਰ ਇੱਥੇ ਬਿਠਾ ਕੇ ਰੱਖਣਾ ਜਾਂ ਮੈਨੂੰ ਕਿਤੇ ਹੋਰ ਲੈ ਕੇ ਜਾਣਾ। ਤੋਂ ਮੈਂ ਤਾਂ ਰੈਡੀ ਆ, ਲੋਕਾਂ ਦੀ ਲੜਾਈ ਲੜ ਰਹੇ ਆ, ਰੈਡੀ ਆ।
ਕੀ ਗੱਲ ਹੋਈ ਹੈ ਜੇ ਤੁਸੀਂ ਸਵੇਰੇ ਸਵੇਰੇ ਨੰਗਲ ਜਰਨੈਲ ਨੰਗਲ ਜੀ ਦੇ ਘਰ ਆ ਕੇ ਮਤਲਬ ਆਏ ਆ? ਕੋਈ ਕੋਈ
ਅਸੀਂ ਜਰਨੈਲ ਨੰਗਲ ਨਾਲ ਮੀਟਿੰਗ ਕਰਨ ਆਏ ਸੀਗੇ ਰਿਗਾਰਡਿੰਗ ਇਹਨਾਂ ਦਾ ਚੱਲਦਾ ਪਿਆ ਹੈ ਇੱਕ ਸਟੂਡੈਂਟ ਦਾ ਜਿਹੜਾ ਚੱਲ ਰਿਹਾ, ਉਹਦੇ ਰਿਗਾਰਡਿੰਗ ਮੀਟਿੰਗ ਕਰਨ ਆਏ ਸੀਗੇ। ਸਾਡੀ ਵਧੀਆ ਮੀਟਿੰਗ ਹੋ ਗਈ ਇਹਨਾਂ ਨਾਲ ਤੇ ਬਾਕੀ ਫਰਦਰ ਜਦੋਂ ਖਤਮ ਹੁੰਦੀ ਤਾਂ ਦੱਸ ਦੱਸ ਧਿਆਨ 'ਚ ਲਿਆ ਦਾਂਗੇ।
ਪਰ ਸਰ, ਇੱਕ ਗੱਲ ਇਹ ਮੈਂ ਪੁੱਛਣਾ ਚਾਹੁੰਦਾ ਵੀ ਉਹਨਾਂ ਦਾ ਨੰਗਲ ਸਾਹਿਬ ਦਾ ਹੀ ਕਹਿਣਾ ਕਿ ਅੱਜ ਉਹ ਕੈਪਟਨ ਸਾਹਿਬ ਨੇ ਆਉਣਾ ਸੀਗਾ ਜਲੰਧਰ, ਉਹਨਾਂ ਨੂੰ ਸਿਰਫ ਇੱਕ ਸਮੱਸਿਆ ਦੱਸਣੀ ਸੀਗੀ ਵੀ ਜਿਹੜੀ ਬੱਚਿਆਂ ਦੀ ਸਕਾਲਰਸ਼ਿਪ ਦੀ ਸੀਗੀ, ਵੀ ਉਹਦੇ ਕਰਕੇ ਸ਼ਾਇਦ ਇਹ ਕੰਮ ਹੋ ਰਿਹਾ ਵੀ ਇਹਨੂੰ।
ਅਸੀਂ ਇਸੇ ਕਰਕੇ ਮੀਟਿੰਗ ਕਰਨ ਆਏ ਆ, ਜਿਹੜੀ ਇਹਨਾਂ ਦੀ ਹੈਗੀ ਆ ਉਹ ਅਸੀਂ ਉੱਪਰ ਤੱਕ ਪਹੁੰਚਾਵਾਂਗੇ ਗੱਲ।
ਕੀ ਜਰਨੈਲ ਨੰਗਲ ਨਜ਼ਰਬੰਦ ਨੇ ਘਰ 'ਚ?
ਨਹੀਂ ਨਹੀਂ, ਇਹ ਗੱਲ ਗੱਲਬਾਤ ਕਰਨ ਆਏ ਆ।
ਕੀ ਉਹਨਾਂ ਨੂੰ ਜਾਣ ਦਿੱਤਾ ਜਾਵੇਗਾ ਮ- ਮੁੱਖ ਮੰਤਰੀ ਨੂੰ ਮਿਲਣ ਵਾਸਤੇ?
ਉਹ ਮੀਟਿੰਗ ਗੱਲ ਮੀਟਿੰਗ ਤੋਂ ਬਾਅਦ ਹੀ ਇਹਦਾ ਧਿਆਨ 'ਚ ਤੁਹਾਡੇ ਲਿਆਵਾਂਗੇ।
ਕਿੰਨਾ ਚਿਰ ਤੁਹਾਡੀ ਮੀਟਿੰਗ ਕਰਨ ਕਰੇ?
ਬਸ ਥੋੜ੍ਹਾ ਦਸ ਪੰਦਰਾਂ ਮਿੰਟ ਤੱਕ।